ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਤਲਾ ਤੋਂ ਸੰਗਠਨ ਸਕੱਤਰ ਸਿੰਘ ਮਹੀਵਾਲ ਅੱਜ 11ਵੇਂ ਮਹੀਨੇ ਦੀ 18 ਤਰੀਕ ਆ ਔਰ ਗੱਲ ਕਰਨੀ ਆ ਭੈਣ ਕੁਲਵਿੰਦਰ ਕੌਰ ਦੇ ਮਸਲੇ ਤੇ ਵੀ ਜੋ 6ਵੇਂ ਮਹੀਨੇ ਦੀ 6 ਤਰੀਕ ਨੂੰ ਚੰਡੀਗੜ੍ਹ ਰਿਪੋਰਟ ਤੇ ਜਿਹੜੀ ਯਾ ਥੱਪੜ ਘਟਨਾ ਜਿਹੜੀ ਵਾਪਰੀ ਆ ਉਹ ਸਾਰਿਆਂ ਨੂੰ ਪਤਾ ਵੀ ਕਿਉਂ ਵਾਪਰੀ ਆ ਕਾਹਦਾ ਕਰਕੇ ਵਾਪਰੀ ਆ ਉਹ ਦਰਅਸਲ ਕੰਗਣਾ ਦੇ ਥੱਪੜ ਨਹੀਂ ਵੱਜਾ ਉਹ ਸਿਸਟਮ ਦੇ ਥੱਪੜ ਵੱਜਾ ਵਾ ਅਸੀਂ ਪਹਿਲਾਂ ਵੀ ਕਹਿੰਨੇ ਆ ਤੇ ਅੱਜ ਵੀ ਕਹਿੰਨੇ ਆ ਜੇਕਰ ਕਾਨੂੰਨ ਸਾਰਿਆਂ ਵਾਸਤੇ ਇੱਕੋ ਇੱਕੋ ਤਰ੍ਹਾਂ ਦਾ ਹੋਵੇ ਤੇ ਇਹੋ ਜੀਆਂ ਘਟਨਾ ਜਿਹੜੀਆਂ ਵਾ ਨਹੀਂ ਹੋਣਗੀਆਂ ਪਰ ਜਦੋਂ ਕਾਨੂੰਨ ਸਾਡੇ ਵਾਸਤੇ ਹੋ ਰਿਹਾ ਇਹਨਾਂ ਵਾਸਤੇ ਹੋ ਰਿਹਾ ਇਹੋ ਜੀਆਂ ਫਿਰ ਘਟਨਾ ਵਾਪਰਨੀਆਂ ਸੁਭਾਵਿਕ ਉਸ ਤੋਂ ਬਾਅਦ ਜਿਹੜਾ ਵਾ ਪਾਈ ਜਿਹੜੀ ਜਿਹੜੀ ਪੋਸਟਿੰਗ ਉਹ ਬੰਗਲੌਰ ਕਰ ਦਿੱਤੀ ਇਹਨਾਂ ਨੂੰ ਨਾਲ ਅਟੈਚ ਕਰਕੇ ਕੁਲਵਿੰਦਰ ਕੌਰ ਨੂੰ ਭੇਜ ਦਿੱਤਾ ਨਕਵਾਰੀ ਜਿਹੜੀ ਉਹ ਚੱਲ ਰਹੀ ਸੀਗੀ ਮੇਰੇ ਤੱਕ ਵੀ ਜਿਹੜੀ ਆ ਉਹ ਨਕਵਾਰੀ ਹੋਈ ਆ ਇੱਥੇ ਨਕਵਾਰੀ ਕਰਕੇ ਜਾਂਦੇ ਰਹੇ ਆ ਕਿ ਇਹਨਾਂ ਦੀ ਬੈਕਗ੍ਰਾਉਂਡ ਕੀ ਆ ਜਾਂ ਕਿੱਦਾਂ ਵਾ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਨਕਵਾਰੀ ਆ ਉਹ ਸਾਰੀ ਬੰਗਲੌਰ ਹੋਈ ਆ ਚੰਡੀਗੜ੍ਹ ਤੋਂ ਜਿਹੜਾ ਵਾਸਤਰਸ਼ਾਈ ਜਾਂਦੀ ਰਹੀ ਆ ਨਿੱਕੀ ਵੱਡੀ ਸਾਰੀ ਗਵਾਹ ਜਾਂਦੇ ਰਹੇ ਆ ਉਹਦੇ ਵਿੱਚ ਇੱਕ ਗੱਲ ਆਉਂਦੀ ਸੀ ਵੀ ਤੁਸੀਂ ਸੌਰੀ ਕਹਿ ਦੋ। ਕਿਸ ਗੱਲ ਦੀ ਸੌਰੀ ਕਹਿ ਦੀਏ ਭਾਈ? ਅਸੀਂ ਅੱਜ ਵੀ ਕਹਿੰਦੇ ਆ ਨਾ ਤਾਂ ਪਹਿਲਾਂ ਸੌਰੀ ਕਹੀ ਆ ਤੇ ਨਾ ਹੁਣ ਕਹਿਣੀ ਇਹਦੇ ਨਾਲ ਗਾ ਕਵਾਂਗੇ। ਦੂਸਰੀ ਪਿੰਕ ਕੁਵਾਰੀ 10 ਤਰੀਕ ਦੀ ਹੋ ਕੇ ਉਤੋਂ ਕੰਪਲੀਟ ਇੱਥੇ ਆ ਗਈ ਆ। ਕੰਨੜਾ ਨੋਤ ਵੱਲੋਂ ਜਿਹੜਾ ਵਾ ਉਹ ਕੋਈ ਵੀ ਜਿਹੜੀ ਆ ਦਰਖਾਸਤ ਨਹੀਂ ਦਿੱਤੀ ਗਈ। ਇਹ ਜਿਹੜਾ ਜੋ ਵੀ ਆ ਇਹਨਾਂ ਦੇ ਮਹਿਕਮੇ ਵੱਲੋਂ ਸਾਰਾ ਕੁਝ ਕੀਤਾ ਵਾ। ਪਰ ਇੱਥੇ ਜਿਹੜੀ ਗੱਲ ਕਹਿਣਾ ਚਾਹੁੰਦੇ ਆਂ ਤੇ ਜੇ ਤੁਸੀਂ ਇਹ ਸੋਚਿਆ ਵਾ ਪੇ ਨੂੰ ਠੰਡੇ ਵਾਸਤੇ ਪਾ ਕੇ ਲੋਕ ਭੁੱਲ ਜਾਣਗੇ ਜਾਂ ਇਹ ਪਰਿਵਾਰ ਭੁੱਲ ਜਾਊਗਾ ਤੇ ਇਹਨਾਂ ਨੂੰ ਡਿਸਮਿਸ ਕਰਕੇ ਘਰੋਂ ਤੋਰ ਦਾਂਗੇ ਇਹ ਬਿਲਕੁਲ ਗਲਤ ਆ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਦੀ 16 ਸਾਲ ਦੀ ਸਰਵਿਸ ਉਹਨਾਂ ਦੀ ਪੜ੍ਹਾਈ ਉਹਨਾਂ ਦੀ ਜ਼ਿੰਦਗੀ ਕਿ ਕਿਸ ਤਰ੍ਹਾਂ ਪੜ੍ਹਾਈ ਕੀਤੀ ਆ ਕਿਸ ਤਰ੍ਹਾਂ ਨੌਕਰੀ ਲਈ ਆ ਇਹਦੀ ਵੀ ਨਕਵਾਲੀ ਕਰ ਲੈਣੀ ਚਾਹੀਦੀ ਆ ਤੇ ਦੂਸਰੇ ਬੰਨੇ ਕੰਗਣਾ ਰਣੋਥੀ ਵੀ ਜਿਹੜੀ ਆ ਉਹ ਵੀ ਨਕਵਾਰੀ ਕਰ ਲਿਓ ਅਸੀਂ ਐਸਐਸਪੀ ਮੋਹਾਲੀ ਨੂੰ 6ਵੇਂ ਮਹੀਨੇ ਦੀ 9 ਤਰੀਕ ਨੂੰ ਜਿਹੜਾ ਉਹ ਧਰਨਾ ਲਾਇਆ ਸੀ ਉਹਦੇ ਵਿੱਚ ਅੱਠ ਪਰਚੇ ਆ ਪਹਿਲਾਂ ਵੀ ਕੰਗਣਾ ਦੇ ਉੱਪਰ ਉਹ ਕਢਾ ਕੇ ਦਿੱਤੇ ਆ ਮਾਤਾ ਲਖਮਿੰਦਰ ਕੌਰ ਵੱਲੋਂ ਪੰਜਾਬ ਸਰਕਾਰ ਨੂੰ ਵੀ ਥੋੜੇ ਜਿਹਾ ਕੰਨ ਖੋਲ ਦੀਏ ਇਨਕਲਾਬੀਆਂ ਦੇ ਵੀ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡੇ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਆ ਉਹਦੀ ਅਜੇ ਤੱਕ ਕੋਈ ਸੁਣਵਾਈ ਨਹੀਂ ਇਸ ਕਰਕੇ ਅਸੀਂ ਆਪਣੇ ਸਾਰੇ ਚਾਹਣ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਭਾਈ ਨਕਵਾਰੀ ਕੰਪਲੀਟ ਹੋ ਕੇ 10 ਤਰੀਕ ਦੀ ਆ ਗਈ ਆ ਹੁਣ ਫੈਸਲਾ ਆਉਣਾ ਜਿਹੜਾ ਵਾ ਉਹ ਬਾਕੀ ਆ ਵੇਖੋ ਕੀ ਫੈਸਲਾ ਆਉਂਦਾ ਵਾ ਪਰ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਸੋਚ ਲਿਓ ਜੇ ਜ਼ਰੂਰ ਵੀ ਭਾਈ ਕੋਈ ਵੀ ਜਦੋਂ ਫੈਸਲਾ ਕਰਨਾ ਵਾ ਤੇ ਸ਼ਾਨਬੀਨ ਪੂਰੀ ਕਰਕੇ ਕਰਿਓ ਜੇ ਕਿਉਂਕਿ ਅਸੀਂ ਤਾਂ ਪਹਿਲਾਂ ਹੀ ਮੈਦਾਨ ਦੇ ਵਿੱਚ ਆ ਸ਼ੰਭੂ ਤੇ ਬੈਠੇ ਹੋਇਆ ਅਖਨੋਰੀ ਤੇ ਬੈਠੇ ਆ ਇਸ ਕਰਕੇ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਵੇ ਇਹ ਸਜ਼ਾ ਤੋਂ ਨਹੀਂ ਭਾਈ ਦੇ ਪਰ ਇੱਕ ਤਰਫਾ ਸਜ਼ਾ ਜਿਹੜੀ ਉਹ ਨਹੀਂ ਹੋਣੀ ਚਾਹੀਦੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ